ਸਤਿ ਸ਼੍ਰੀ ਅਕਾਲ ਕਹਿਣਾ ਚਾਹੁੰਦਾ ਸਾਰਿਆਂ ਨੂੰ।
ਹਾਂਜੀ।
ਜਿੰਨਾ ਦੁੱਖ ਉਹਨਾਂ ਦਾ ਹੋਇਆ, ਉਹ ਸ਼ਾਇਦ ਹੀ ਕਿਸੇ ਨੂੰ ਹੋਵੇ ਜਿੰਨਾ ਮੈਨੂੰ ਹੋਇਆ। ਉਹ ਤਾਂ ਕੀ ਕਹਿ ਸਕਦਾ।
ਜਿੱਦਾਂ ਬਹੁਤ ਵੱਡੇ ਘਰਾਣੇ ਦੇ ਵਿੱਚੋਂ ਆ ਤੁਸੀਂ, ਇੱਕ ਨਾਮ ਕੁਲਦੀਪ ਮਾਣਕ, ਉਸ ਤੋਂ ਬਾਅਦ ਜੁੱਧਵੀਰ ਮਾਣਕ, ਉਸ ਤੋਂ ਬਾਅਦ ਤੁਸੀਂ ਠੀਕ ਨਹੀਂ ਰਹੇ, ਪਰ ਅੱਜ ਪ੍ਰਮਾਤਮਾ ਦੀ ਤੁਹਾਡੇ ਤੇ ਵੀ ਕਿਰਪਾ ਵਾ। ਅੱਜ ਉਹਨਾਂ ਦੀ 14ਵੀਂ ਬਰਸੀ ਆ। 14ਵੀਂ ਬਰਸੀ ਦੇ ਵਿੱਚ ਸਾਰੇ ਸਿੰਗਰ, ਸੈਲੀਬ੍ਰਿਟੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਭ ਤੋਂ ਜ਼ਿਆਦਾ ਖੁਸ਼ਕਿਸਮਤ ਆਪਣੇ ਆਪ ਨੂੰ ਇਵੇਂ ਹੀ ਸਮਝਦਾ ਕਿ ਜੈਜ਼ੀ ਭਾਈ ਆ ਖੁਦ ਇਸ, ਮੈਂ ਤਾਂ ਇਹੀ ਸਮਝਦਾ ਖੁਸ਼ਕਿਸਮਤ ਮੌਕੇ ਤੇ ਗੁਰਦੁਆਰਾ ਸਾਹਿਬ 'ਚ ਪਹੁੰਚੇ ਨੇ। ਇਸ ਤੋਂ ਵੱਡੀ ਤਾਂ ਮੈਂ ਤਕਦੀਰ ਆਪਣੇ ਆਪ ਦੀ ਸਮਝਦਾ ਹੀ ਨਹੀਂ। ਤੇ ਨਾਲ ਹੀ ਨਾਲ ਬਦਨਸੀਬੀ ਇਹ ਹੈ ਵੀ ਉਹਨਾਂ ਦੀ ਬਰਸੀ ਤੇ ਹੀ ਆਏ ਨੇ। ਬਰਸੀ ਤਾਂ ਵੱਧ ਤੋਂ ਵੱਧ ਬਦਨਸੀਬੀ ਹੈ, ਪਰ ਉੱਥੇ ਸਾਰੇ ਜਾਣੇ ਇਕੱਠੇ ਹੋਏ ਨੇ, ਇਹੀ ਹੈ।
ਜਦੋਂ ਮਾਣਕ ਸਾਹਿਬ ਤੁਹਾਡੇ ਪਰਿਵਾਰ ਦੇ ਵਿੱਚ ਹੁੰਦੇ ਸੀਗੇ, ਤੁਹਾਨੂੰ ਸਿੱਖਿਆ ਦਿੱਤੀ, ਤੁਸੀਂ, ਤੁਹਾਡੇ ਗੁਰੂ ਵੀ ਤੁਹਾਡੇ ਪਿਤਾ ਜੀ ਆ, ਕਿਸ ਤਰ੍ਹਾਂ ਦੀਆਂ ਤੁਹਾਨੂੰ ਸਿੱਖਿਆਵਾਂ ਦਿੰਦੇ ਸੀਗੇ?
ਛਿੱਤਰ ਹੀ ਮਾਰਦੇ ਸੀ ਪੂਰੇ। ਹਾਂਜੀ, ਹਰ ਕੰਮ ਤੇ।
ਹਰ ਕੰਮ 'ਚ।
ਹਾਂਜੀ।
ਹੁਣ ਸਿਹਤ ਠੀਕ ਹੈ ਜੀ ਤੁਹਾਡੀ?
ਮੈਂ ਜਮਾਂ ਠੀਕ ਹਾਂ।
ਜਲਦੀ ਤੋਂ ਗਾਇਕੀ ਦੇ ਵਿੱਚ ਜਲਦੀ ਕੋਈ ਟਰੈਕ ਆ ਰਿਹਾ ਆਪਣਾ?
ਗਾਇਕੀ ਤਾਂ ਮੈਨੂੰ ਯਾਦ ਨਹੀਂ ਜੀ ਪੂਰਾ ਕਿਹੜਾ ਆ ਰਿਹਾ ਜਾਂ ਕਿਹੜਾ ਨਹੀਂ ਆ ਰਿਹਾ।
ਠੀਕ ਹੈ, ਚਲੋ ਜੀ।
ਸ਼ਹੀਦ ਕੁਲਦੀਪ ਮਾਣਕ ਸਾਹਿਬ ਦੀ ਬਰਸੀ ਹੈ।
ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਸਮੂਹ ਪੰਜਾਬੀ, ਜਿਨ੍ਹਾਂ ਨੇ ਖਿਤਾਬ ਬਾਦਸ਼ਾਹ ਦਾ ਦਿੱਤਾ, ਕਲੀਆਂ ਦੇ ਬਾਦਸ਼ਾਹ ਦਾ, ਤੇ ਸਵਰਗੀਆ ਕਹਿਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਉਹ ਸਾਡੇ ਤੋਂ, ਮੈਨੂੰ ਲੱਗਦਾ ਜੀ ਸਾਡੇ ਤੋਂ ਦੂਰ ਹੈ ਹੀ ਨਹੀਂ ਗੇ। ਤੇ ਇਸ ਕਰਕੇ ਕਲੀਆਂ ਦਾ ਬਾਦਸ਼ਾਹ ਇੱਕੋ ਹੀ ਹੋਇਆ ਪੂਰੀ ਦੁਨੀਆ 'ਚ, ਜਨਾਬ ਕੁਲਦੀਪ ਮਾਣਕ ਸਾਹਿਬ। ਉਹਨਾਂ ਦੀ ਯਾਦ 'ਚ ਅੱਜ ਉਹਨਾਂ ਦੀ ਬਰਸੀ ਕਹਿ ਲਈਏ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਜਿਹੜਾ ਹਰ ਸਾਲ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਕੀਰਤਨ ਕਰਾਉਂਦੇ ਆ ਔਰ ਸਾਰੇ ਹੀ ਕਲਾਕਾਰ ਆ ਕੇ ਨਤਮਸਤਕ ਹੁੰਦੇ ਆ। ਅੱਜ ਵੀ ਮੇਰੇ ਖਿਆਲ ਹੈ ਪੂਰੇ ਪੰਜਾਬ ਤੋਂ ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਬੁੱਧੀਜੀਵੀ ਲੋਕ, ਬਹੁਤ ਸਾਰੇ ਸਿਆਸਤਦਾਨ ਲੋਕ, ਹਰ ਤਰੀਕੇ ਦਾ ਇਨਸਾਨ ਜਿਹੜਾ ਉਹ ਇੱਥੇ ਅੱਜ ਗੁਰੂ ਘਰ ਦੇ ਵਿੱਚ ਪਹੁੰਚਿਆ ਹੋਇਆ। ਤੇ ਰਹੀ ਗੱਲ ਇਹ ਕਿ ਅੱਜ ਖੁਸ਼ੀ ਇਸ ਗੱਲ ਦੀ ਜ਼ਿਆਦਾ ਆ ਕਿ ਜੁੱਧਵੀਰ ਮਾਣਕ, ਜਿਹੜਾ ਸਾਡੇ ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ ਦੇ ਲਖਤੇ ਜਿਗਰ, ਉਹਨਾਂ ਦੇ ਫਰਜ਼ੰਦ, ਅੱਜ ਤੁਸੀਂ ਉਹਨਾਂ ਨੂੰ ਦੇਖ ਸਕਦੇ ਆ।
ਪੂਰਾ ਮੀਡੀਆ ਇੱਥੇ ਦੇਖਦਾ ਆ ਤੇ ਕਿੰਨੀ ਖੁਸ਼ੀ ਵਾਲੀ ਗੱਲ ਹੈ ਕਿ ਮਹਾਰਾਜ ਨੇ ਕਿੰਨੀ ਕਿਰਪਾ ਕਰਤੀ ਹੈ। ਤੇ ਹੁਣ ਯੁੱਧਵੀਰ ਮਾਣਕ ਤੁਹਾਨੂੰ ਆਪ ਸਾਰਾ ਕੁਝ ਦੱਸ ਰਹੇ ਆ ਤੇ ਇਹ ਬਹੁਤ ਵੱਡਾ ਇੱਕ ਮੈਂ ਕਹਿ ਸਕਦਾ ਕਿ ਗਿਫਟ ਮਿਲਿਆ ਸਾਨੂੰ। ਤੇ ਮਾਲਕ ਇਸੇ ਤਰੀਕੇ ਨਾਲ ਇਸ ਪਰਿਵਾਰ ਨੂੰ ਜਿਹੜਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਹਮੇਸ਼ਾ ਯੁੱਧਵੀਰ ਮਾਣਕ ਜਿਹੜਾ ਉਹ ਜਿਵੇਂ ਪਿਰਤ ਪਾਈ ਸੀ, ਉਸੇ ਤਰੀਕੇ ਨਾਲ ਅੱਗੇ ਨਿਭਾਉਣਗੇ। ਇਹ ਅਕਾਲ ਪੁਰਖ ਦਾ ਜਿਹੜਾ ਕਹਿ ਸਕਦੇ ਕਿ ਵਰਦਾਨ ਮਿਲਿਆ, ਦੂਸਰੀ ਵਾਰ ਜਨਮ ਕਹਿ ਸਕਦੇ ਆਂ ਜਾਂ ਇਹ ਕਹਿ ਸਕਦੇ ਆਂ ਕਿ ਜਿਹੜਾ ਕਾਫੀ ਅਰਸਾ ਪੈ ਗਿਆ ਸੀਗਾ, ਉਹ ਗੈਪ ਪੂਰਾ ਕਰਨ ਵਾਸਤੇ ਹੁਣ ਯੁੱਧਵੀਰ ਮਾਣਕ ਬਿਲਕੁਲ ਰੈਡੀ ਹੈ ਤੇ ਤੁਹਾਡੀ ਸੇਵਾ 'ਚ ਕਲੀਆਂ ਦੇ ਰੂਪ ਵਿੱਚ ਵੀ ਔਰ ਚੰਗੇ ਗਾਣੇ, ਜਿਹੜੇ ਸਾਹਿਤਕ ਗਾਣੇ, ਉਹ ਗਾਣੇ ਤੁਹਾਡੀ ਸੇਵਾ 'ਚ ਲੈ ਕੇ ਯੁੱਧਵੀਰ ਮਾਣਕ ਪੇਸ਼ ਹੋਣਗੇ। ਔਰ ਮੈਂ ਫਿਰ ਤੋਂ ਪ੍ਰੇ ਕਰਦੇ ਆਂ ਮਾਲਕ ਦੇ ਚਰਨਾਂ 'ਚ ਕਿ ਸਾਡੇ ਤੋਂ ਵਿਛੜੇ, ਜਿਸਮਾਨੀ ਤੌਰ ਤੇ ਵਿਛੜੇ ਸਵਰਗੀਆ ਕੁਲਦੀਪ ਮਾਣਕ ਸਾਹਿਬ, ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪੂਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਵੀ ਬਲ ਬਖਸ਼ੇ ਤੇ ਮਾਲਕ ਚੜ੍ਹਦੀ ਕਲਾ ਵਿੱਚ ਮਾਣਕ ਫੈਮਿਲੀ ਨੂੰ ਰੱਖੇ। ਇਹ ਅਰਦਾਸ ਕਰਨ ਵਾਸਤੇ ਅੱਜ ਇੱਥੇ ਸਾਰੇ ਪਹੁੰਚੇ ਆ। ਤੇ ਮੇਰੇ ਤੋਂ ਇਲਾਵਾ ਬਹੁਤ ਸਾਰੇ ਪੰਜਾਬ ਦੇ ਵੱਖ-ਵੱਖ ਜਿਹੜੇ ਹੀਰੇ ਕਹਿ ਸਕਦੇ ਆ ਪੰਜਾਬ ਦੇ, ਜਿਨ੍ਹਾਂ ਨੂੰ ਮਾਣਕ ਸਾਹਿਬ ਨੇ ਤਰਾਸ਼ਿਆ ਹੋਇਆ, ਉਹ ਸਾਰੇ ਇੱਥੇ ਪਹੁੰਚੇ ਹੋਏ ਆ। ਤੇ ਖਾਸ ਕਰਕੇ ਯੂਕੇ ਤੋਂ ਸਾਡੇ ਰੂਪੀ ਜੀ ਸਪੈਸ਼ਲ ਪਹੁੰਚੇ ਆ। ਇਹਨਾਂ ਦਾ ਮੈਂ ਆਪਣੇ ਪਰਿਵਾਰ ਵੱਲੋਂ ਕਹਿ ਸਕਦਾ ਕਿ ਸਾਡੀ ਫੈਮਿਲੀ ਵੱਲੋਂ ਜੀ ਆਇਆਂ, ਕਿਉਂਕਿ ਇਹਨਾਂ ਨੇ ਬਹੁਤ ਸਾਰਾ ਸਮਾਂ ਇਹਨਾਂ ਨੇ ਵੀ ਉਹਨਾਂ ਦੇ ਨਾਲ ਬਿਤਾਇਆ। ਤੇ ਮੈਂ ਵੀ ਬਹੁਤ ਖੁਸ਼ਕਿਸਮਤ ਹਾਂ ਕਿ ਮੈਂ ਮਤਲਬ 42-43 ਸਾਲ ਜਿਹੜਾ ਆ ਸੇਵਾ ਕਰਨ ਦਾ ਨਾਲ ਮੌਕਾ ਮਿਲਿਆ ਤੇ ਮੈਂ ਵੀ ਬਹੁਤ ਲੱਕੀ ਹਾਂ, ਬਹੁਤ ਖੁਸ਼ਕਿਸਮਤ ਹੈ। ਤੇ ਪਰ ਅੱਜ ਵੀ ਸਾਨੂੰ ਇਹ ਲੱਗਦਾ, ਜਦੋਂ ਅਸੀਂ ਯੁੱਧਵੀਰ ਨੂੰ ਦੇਖਦੇ ਹਾਂ, ਮਿਲਦੇ ਹਾਂ, ਜੱਫੀ ਪਾਉਂਦੇ ਹਾਂ, ਪਿਆਰ ਕਰਦੇ ਹਾਂ, ਤੇ ਸਾਨੂੰ ਇਹ ਲੱਗਦਾ ਕਿ ਮਾਣਕ ਸਾਹਿਬ ਅਜੇ ਸਾਡੇ ਕੋਲ ਨੇ ਔਰ ਹਮੇਸ਼ਾ ਮਾਣਕ ਸਾਹਿਬ ਇੱਦਾਂ ਹੀ ਰਹਿਣਗੇ। ਤੇ ਮਾਲਕ ਉਹਨਾਂ ਨੂੰ ਇਸੇ ਤਰੀਕੇ ਨਾਲ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਇੱਕ ਵਾਰੀ ਫੇਰ ਅਰਦਾਸ ਕਰਦੇ ਹਾਂ ਕਿ ਯੁੱਧਵੀਰ ਮਾਣਕ ਜਿਹੜਾ ਚੜ੍ਹਦੀ ਕਲਾ ਵਿੱਚ ਰਹੇ, ਮਾਣਕ ਫੈਮਿਲੀ ਔਰ ਸ਼ਕਤੀ ਮਾਣਕ ਸਾਡੀ ਭੈਣ ਛੋਟੀ, ਉਹਨਾਂ ਦਾ ਪੂਰਾ ਪਰਿਵਾਰ, ਸਾਰੇ ਮਾਲਕ ਸਾਹਿਬ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸ਼ੁਕਰੀਆ ਜੀ।
ਅੱਜ ਅਸੀਂ ਕੁਲਦੀਪ ਮਾਣਕ ਦੀ 14ਵੀਂ ਬਰਸੀ ਮਨਾਉਣ ਲਈ ਇਕੱਠੇ ਹੋਏ ਹਾਂ। ਸਾਰੇ ਕਲਾਕਾਰ, ਸਾਰੇ ਉਹਦੇ ਸਰੋਤੇ, ਉਹਨੂੰ ਚਾਹੁਣ ਵਾਲੇ ਭੈਣ ਭਰਾ, ਘਰ ਦੇ ਸਾਰੇ ਇਕੱਠੇ ਹੋਏ ਆ। ਉਹਦੀਆਂ ਯਾਦਾਂ ਅਜੇ ਤੱਕ ਸਾਡੇ ਦਿਮਾਗ 'ਚ, ਸਾਡੇ ਦਿਲ 'ਚ ਘੁੰਮ ਰਹੀਆਂ ਨੇ। ਇਹ ਐਸੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਭੁੱਲ ਹੀ ਨਹੀਂ ਸਕਦੇ ਕਦੀ। ਤੇ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਸ਼ਰਧਾਂਜਲੀ ਭੇਟ ਕਰਦੀ ਹਾਂ ਮੈਂ ਕੁਲਦੀਪ ਮਾਣਕ ਨੂੰ ਸਾਰਿਆਂ ਵੱਲੋਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਾਰਿਆਂ ਦੇ ਇੱਥੇ ਆਉਣ ਦਾ। ਤੁਸੀਂ ਕਵਰ ਕਰ ਰਹੇ ਹੋ ਇਸ ਜਿਹੜੀ ਬਹੁਤ ਯਾਦਗਾਰ ਇਵੈਂਟ ਹੋ ਰਿਹਾ ਹੈ ਅੱਜ। ਹਰ ਸਾਲ ਹੁੰਦਾ ਤੇ ਕੁਦਰਤੀ ਹਰ ਸਾਲ ਮੈਂ ਇੱਥੇ ਹੀ ਹੁੰਦੀ ਆ। ਤੇ ਬਹੁਤ ਵਧੀਆ ਇਹਨਾਂ ਨੇ ਸਭ ਕੁਝ ਵੈਸੇ ਕਹਿ ਦਿੱਤਾ ਬੂਟਾ ਮੁਹੰਮਦ ਜੀ ਨੇ। ਤੇ ਅਸੀਂ ਸਾਰੇ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਂ ਇਸ ਇਵੈਂਟ ਦਾ ਹਿੱਸਾ ਹਾਂ। ਅੱਜ ਮਾਣਕ ਸਾਹਿਬ ਨੂੰ ਯਾਦ ਕਰ ਰਹੇ ਹਾਂ ਆਪਾਂ ਸਾਰੇ ਰਲ ਕੇ। ਤੇ ਯੁੱਧਵੀਰ ਮਾਣਕ ਆਪਣਾ ਕਾਇਮ ਹੋ ਗਿਆ ਆ ਤੇ ਬਸ ਵੇਟ ਕਰ ਰਹੇ ਹਾਂ ਇਹਦੀ ਹੁਣ ਕਿ ਪਰਫਾਰਮ ਕਰੇ, ਉਹਨਾਂ ਦੀ ਕਮੀ ਜਿਹੜੀ ਥੋੜ੍ਹੀ ਬਹੁਤ ਹੈਗੀ ਉਹਨੂੰ ਪੂਰੀ ਕਰੇ। ਤੇ ਸਭ ਨਾਲੋਂ ਜ਼ਿਆਦਾ ਮੈਂ ਮਿਸ ਕਰ ਰਹੀ ਹਾਂ ਸ਼ਕਤੀ ਮਾਣਕ ਨੂੰ, ਜਿਹਨੇ ਇਸ ਪਰਿਵਾਰ ਨੂੰ ਇੱਥੇ ਤੱਕ ਲਿਆਂਦਾ ਆ। ਮੈਂ ਉਸ ਕੁੜੀ ਨੂੰ ਬਹੁਤ ਸਲਾਹੁੰਦੀ ਹਾਂ ਕਿ ਉਹ ਕੁੜੀ ਹੋ ਕੇ ਉਹਨੇ ਮੁੰਡਿਆਂ ਵਾਲਾ ਫਰਜ਼ ਪੂਰਾ ਕੀਤਾ ਆ ਤੇ ਆਪਣੇ ਭਰਾ ਨੂੰ ਸਹਾਰਾ ਦਿੱਤਾ, ਆਪਣੀ ਫੈਮਿਲੀ ਨੂੰ ਉੱਤੇ ਚੱਕਿਆ ਆ। ਬਾਕੀ ਜੈਜ਼ੀ ਬੀ ਹੋਣਾਂ ਦਾ ਬਹੁਤ ਸ਼ੁਕਰਗੁਜ਼ਾਰ ਹੈਗੇ ਆ ਜਿਨ੍ਹਾਂ ਨੇ ਫੈਮਿਲੀ ਨੂੰ ਇੱਥੇ ਤੱਕ ਲਿਆਂਦਾ ਆ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਆ ਕਿ ਤੁਸੀਂ ਵੀ ਸਾਡਾ ਇੱਕ ਤਰ੍ਹਾਂ ਸਪੋਰਟ ਕਰ ਰਹੇ ਹੋ, ਸਾਰੀ ਫੈਮਿਲੀ ਨੂੰ ਸਪੋਰਟ ਕਰ ਰਹੇ ਹੋ। ਤੇ ਇਸ ਤਰ੍ਹਾਂ ਹੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। Thank you.
ਕਲੀਆਂ ਵਾਲਾ ਜੀ ਹਮੇਸ਼ਾ ਹੀ ਕਹਿੰਦੇ ਸੀ, ਕਲੀਆਂ ਦੇ ਨਾਲ ਨਾਲ ਲੋਕ ਗਾਥਾਵਾਂ ਦੇ ਬਾਦਸ਼ਾਹ, ਬਹੁਤ ਵੱਡਾ ਨਾਮ, ਜਿਨ੍ਹਾਂ ਨੇ ਬਹੁਤ ਵੱਡੀ ਦੇਣ ਆ ਸਿੱਖ ਇਤਿਹਾਸ ਦੀਆਂ ਇੰਨੀਆਂ ਸਾਰੀਆਂ ਕੈਸਟਾਂ, ਇੰਨੇ ਸਾਰੇ ਗੀਤ, ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਛੇਤੀ ਕਰ ਸਰਵਣ ਬੱਚਾ ਪਾਣੀ ਪਿਲਾ ਦੇ ਓਏ, ਅਨੇਕਾਂ ਗੀਤ ਦਿੱਤੇ ਸਾਨੂੰ, ਪਰਿਵਾਰਕ ਗੀਤ ਦਿੱਤੇ, ਸੱਭਿਆਚਾਰਕ ਗੀਤ ਦਿੱਤੇ, ਯੋਧਿਆਂ ਦੀਆਂ ਵਾਰਾਂ ਦਿੱਤੀਆਂ। ਸੋ ਅੱਜ 14ਵੀਂ ਜਿਹੜੀ ਬਰਸੀ ਅਸੀਂ ਮਨਾ ਰਹੇ ਹਾਂ ਉਹਨਾਂ ਦੇ ਘਰ ਦੇ ਬਿਲਕੁਲ ਨੇੜੇ ਗੁਰਦੁਆਰਾ ਸਾਹਿਬ, ਤੇ ਬਹੁਤ ਸਾਰੇ ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਦੇ ਸ਼ਾਗਿਰਦ, ਉਹਨਾਂ ਨੂੰ ਪਿਆਰ ਕਰਨ ਵਾਲੇ, ਪੱਤਰਕਾਰ ਵੀਰ, ਚੈਨਲਾਂ ਵਾਲੇ ਵੀਰ, ਉਹਨਾਂ ਦੇ ਚਾਹੁਣ ਵਾਲੇ ਸਾਰੇ ਹੀ ਇੱਥੇ ਪਹੁੰਚੇ ਆ। ਤਹਿ ਦਿਲੋਂ ਧੰਨਵਾਦ, ਜੀ ਆਇਆਂ, ਤੇ ਜਿਹੜੇ ਕਵਰ ਕਰ ਰਹੇ ਵੀਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you ਜੀ, ਮਿਹਰਬਾਨੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਅੱਜ ਸ਼੍ਰੀ
ਅੱਜ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ ਦੀ 14ਵੀਂ ਬਰਸੀ ਸੀ। ਉੱਥੇ ਅਸੀਂ ਨਤਮਸਤਕ ਹੋਣ ਵਾਸਤੇ ਆਏ ਸੀ, ਕਿਉਂਕਿ ਮਾਣਕ ਸਾਹਿਬ ਵਰਗਾ ਫਨਕਾਰ ਦੁਨੀਆ ਤੇ ਪੈਦਾ ਨਹੀਂ ਹੋ ਸਕਦਾ। ਜਿੰਨੀ ਪੰਜਾਬੀ ਨੂੰ, ਉਹਨਾਂ ਦੇ ਸੰਗੀਤ ਨੂੰ ਦੇਣ ਹੈ ਉਸ ਕਲਾਕਾਰ ਦੀ, ਮੇਰੇ ਖਿਆਲ ਕੋਈ ਕਲਾਕਾਰ ਦੀ ਇੰਨੀ ਦੇਣ ਹੋ ਨਹੀਂ ਸਕਦੀ। ਤੇ ਜਾਂ ਜੋ ਕੁਛ ਉਹ ਪੰਜਾਬੀ ਵਾਸਤੇ ਕਰਕੇ ਗਏ ਨੇ, ਪੰਜਾਬੀ ਮਾਂ ਬੋਲੀ ਵਾਸਤੇ, ਉਹ ਦੁਨੀਆ ਯਾਦ ਰੱਖੇਗੀ। ਤੇ ਅਸੀਂ ਫਿਰ ਮਹਾਰਾਜ ਅੱਗੇ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਐਸੀ ਰੂਹ ਕਿਤੇ ਫਿਰ ਦੁਨੀਆ ਤੇ ਆਵੇ ਤੇ ਦੁਨੀਆ ਨੂੰ ਫਿਰ ਆਪਣੇ ਕਲਾ ਨਾਲ ਨਿਹਾਲ ਕਰੇ।
ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ। ਜਿੰਨੀ ਐਤਕੀਂ ਸੰਗਤ ਬਹੁਤ ਪਹੁੰਚੀ ਹੈ ਬਾਈ ਜੀ ਕੁਲਦੀਪ ਮਾਣਕ ਸਾਹਿਬ ਦੀ ਬਰਸੀ ਤੇ। ਬਾਈ ਜੀ, ਕੁਲਦੀਪ ਮਾਣਕ ਸਾਹਿਬ ਉਹ ਕਲਾਕਾਰ ਹੋਇਆ, ਉਹ ਆਪਦੇ ਨਾਲ ਦੇ ਗੀਤ, ਆਪ ਤਾਂ ਅਮਰ ਸੀਗਾ ਕਲਾਕਾਰ, ਨਾਲ ਦੇ ਗੀਤਕਾਰਾਂ ਨੂੰ ਵੀ ਅਮਰ ਕਰ ਗਿਆ। ਸਾਡੇ ਸੰਦੀਲਾ ਸਾਹਿਬ ਖੜ੍ਹੇ ਨਾਲ, ਮੇਰੇ ਵੀ ਉਹਨਾਂ ਨੇ ਬਹੁਤ ਅੱਛੇ ਅੱਛੇ ਗੀਤ ਗਾਏ ਆ, ਸਾਰੇ ਗੀਤਕਾਰਾਂ ਨੂੰ ਵੀ ਅਮਰ ਕੀਤਾ ਉਹਨਾਂ ਨੇ। ਬਾਕੀ ਕੁਲਦੀਪ ਮਾਣਕ ਸਾਹਿਬ ਵਰਗਾ ਬਾਈ ਜੀ ਕੋਈ ਕਲਾਕਾਰ ਨਹੀਂ ਪੈਦਾ ਹੋ ਸਕਦਾ। ਉਹ ਕੁਲਦੀਪ ਮਾਣਕ ਇੱਕ ਹੀ ਸੀਗਾ ਜੀ, ਇੱਕ ਹੀ ਰਹੂਗਾ। ਬਹੁਤ ਮਿਹਰਬਾਨੀ, ਸ਼ੁਕਰੀਆ, thank you ਬਾਈ ਜੀ।